ਚੀਜ਼ ਕੀਤੀ ਗਈ ਹੈ ਕਿ ਇਹ ਪੂਰਾ ਮਾਮਲਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਅਮਨਦੀਪ ਕੌਰ ਦੇ ਜੋ ਪ੍ਰਾਪਰਟੀ ਨਾਮ ਤੇ ਸੀਗੀ ਉਹਦੇ ਅਸੀਂ ਜਿਹੜਾ ਹੈਗਾ ਇੱਕ ਰਿਪੋਰਟ ਤਿਆਰ ਕਰਤੀ ਜਿਹੜੀ ਸੀ ਕੰਪੀਟੈਂਟ ਅਥਾਰਟੀ ਨੂੰ ਭੇਜੀ ਗਈ ਸੀ ਮਾਨਯੋਗ ਜਿਹੜੀ ਕੰਪੀਟੈਂਟ ਅਥਾਰਟੀ ਆ ਉਹਨਾਂ ਵੱਲੋਂ ਜਿਹੜੀ ਸੀ ਇਹਨਾਂ ਦੇ ਸਾਰੇ ਫੈਕਟ ਵੈਰੀਫਾਈ ਕੀਤੇ ਗਏ ਆ ਫੈਕਟ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰਾਪਰਟੀ ਉਹਦੇ ਨਾਮ ਤੇ ਭੇਜੀ ਗਈ ਸੀ ਉਹਨੂੰ ਫ੍ਰੀਜ਼ਿੰਗ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਇਆ ਜ ਜਿਹਦੇ ਵਿੱਚ ਇੱਕ ਬਰਾਟ ਗ੍ਰੀਨ ਕਲੋਨੀ ਦੇ ਵਿੱਚ ਇੱਕ ਕੋਠੀ ਹੈਗੀ ਹੈ ਇੱਕ ਰਿੰਗ ਰੋਡ ਦੇ ਉੱਪਰ ਪਲਾਟ ਹੈ ਇੱਕ ਥਾਰ ਗੱਡੀ ਇੱਕ ਬੁਲਟ ਮੋਟਰਸਾਈਕਲ ਔਰ ਤਿੰਨ ਮੋਬਾਈਲ ਐਂਡ ਇੱਕ ਜਿਹੜੀ ਹੈਗੀ ਕੜੀ ਇਹਨੂੰ ਸਾਡੇ ਫ੍ਰੀਜ਼ਿੰਗ ਦੇ ਆਰਡਰ ਮਿਲੇਗੇ ਅਸੀਂ ਉਹ ਕਲੋਨੀ ਪ੍ਰਕਿਰਿਆ ਨੂੰ ਅਣਾਉਂਦੇ ਹੋਏ ਜਿਹੜੇ ਸੀ ਫ੍ਰੀਜ਼ਿੰਗ ਆਰਡਰ ਆ ਅੱਜ ਦੇ ਗੇਟ ਦੇ ਬਾਹਰ ਜਿਹੜੇ ਸੀ ਚੰਪਣ ਦੇ ਲਈ ਕੋਠੀ ਤੋਂ ਇਲਾਵਾ ਹੋਰ ਕੀ ਹੋਈਆਂ ਨਹੀਂ ਸਾਡੇ ਕੋਲ ਜਿਹੜੇ ਨੋਟਸ ਆਏਗਾ ਜਾਂ ਸਾ ਜੋ ਸਾਨੂੰ ਫ੍ਰੀਜ਼ਿੰਗ ਆਰਡਰ ਪ੍ਰਾਪਤ ਹੋਇਆ ਉਹਦੇ ਵਿੱਚ ਇੱਕੋ ਥਾਰ ਗੱਡੀ ਜਿਹੜੀ ਹੈ ਫ੍ਰੀਜ਼ ਕੀਤੀ ਕੋਠੀ ਤੋਂ ਇਲਾਵਾ ਹੋਰ ਵੀ ਕੋਈ ਜ਼ਮੀਨ ਜਾਇਦਾਦ ਹੋਰ ਮੈਂ ਦੱਸਿਆ ਜੀ ਪਹਿਲਾਂ ਵੀ ਇੱਕ ਕੋਠੀ ਸੀ ਇੱਕ ਜਿਹੜਾ ਹੈਗਾ ਪਲਾਟ ਇੱਕ ਮੋਟਰਸਾਈਕਲ ਹੈ ਇੱਕ ਥਾਰ ਗੱਡੀ ਹੈ ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਹੈ ਕਿ ਘੜੀ ਜਿਹਦੇ ਸਾਨੂੰ ਫ੍ਰੀਜ਼ਿੰਗ ਆਰਡਰ ਸਰ ਸਰ ਗੱਲ ਕਰੀਏ ਅੱਜ ਬਾਦ ਪ੍ਰਕਿਰਿਆ ਕੀ ਹੈ ਸੇਲ ਪਰਚੇਜ ਕਰ ਸਕਦੇ ਜਾਂ ਨਹੀਂ ਜਾਂ ਇਥੇ ਰਿਹਾਇਸ਼ ਰਹੇਗੀ ਨਹੀਂ ਇਸ ਮਕਾਨ ਨੂੰ ਅੱਗੇ ਸੇਲ ਪਰਚੇਜ ਨਹੀਂ ਕਰ ਸਕਦੇ ਕਿ ਬਾਕੀ ਜੋ ਮਾਨਜੋਕ ਅਦਾਲਤ ਜਿਸ ਤਰ੍ਹਾਂ ਦਾ ਕੋਈ ਹੁਕਮ ਕਰੇਗੀ ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਬਣਾਉਂਦੇ ਹੋਏ ਜਿਹੜੀ ਹੈਗੀ ਜੋ ਕਰਤੱਵ ਜੋ ਕਿਸ ਅੱਗੇ ਅਸੀਂ ਉਹ ਕਰਤੱਵ ਕਰਾਂ ਤੇ ਸੀਜ਼ ਕੀਤੀ ਗਈ ਹੈ ਕਿ ਆ ਪੂਰਾ ਮਾਮਲਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਹੈਗੀ ਅਮਨਦੀਪ ਕੌਰ ਦੇ ਜੋ ਪ੍ਰਾਪਰਟੀ ਨਾਮ ਤੇ ਸੀਗੀ ਉਹਦੇ ਅਸੀਂ ਜਿਹੜਾ ਹੈਗਾ ਇੱਕ ਰਿਪੋਰਟ ਤਿਆਰ ਕਰਤੀ ਜਿਹੜੀ ਸੀ ਕੰਪੀਟੈਂਟ ਅਥਾਰਟੀ ਨੂੰ ਭੇਜੀ ਗਈ ਸੀ ਮੰਦੂਕ ਜਿਹੜੀ ਕੰਪੀਟੈਂਟ ਅਥਾਰਟੀ ਹੈ ਉਹਨਾਂ ਵੱਲੋਂ ਜਿਹੜੀ ਸੀ ਇਹਨਾਂ ਦੇ ਸਾਰੇ ਫੈਕਟ ਵੈਰੀਫਾਈ ਕੀਤੇ ਗਏ ਫੈਕਟ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰਾਪਰਟੀ ਉਹਦੇ ਨਾਮ ਤੇ ਭੇਜੀ ਗਈ ਸੀ ਉਹਨੂੰ ਫ੍ਰੀਜ਼ਿੰਗ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਇਆ ਜ ਜਿਹਦੇ ਵਿੱਚ ਇੱਕ ਬਰਾਟ ਗ੍ਰੀਨ ਕਲੋਨੀ ਦੇ ਵਿੱਚ ਇੱਕ ਕੋਠੀ ਹੈਗੀ ਹੈ ਇੱਕ ਰਿੰਗ ਰੋਡ ਦੇ ਉੱਪਰ ਪਲਾਟ ਹੈ ਇੱਕ ਥਾਰ ਗੱਡੀ ਇੱਕ ਬੁਲਟ ਮੋਟਰਸਾਈਕਲ ਔਰ ਤਿੰਨ ਮੋਬਾਈਲ ਐਂਡ ਇੱਕ ਜਿਹੜੀ ਹੈਗੀ ਕੜੀ ਇਹਨੂੰ ਸਾਡੇ ਫ੍ਰੀਜ਼ਿੰਗ ਦੇ ਆਰਡਰ ਮਿਲੇਗੇ ਅਸੀਂ ਉਹ ਕਲੋਨੀ ਪ੍ਰਕਿਰਿਆ ਨੂੰ ਬਣਾਉਂਦੇ ਹੋਏ ਜਿਹੜੇ ਸੀ ਫ੍ਰੀਜ਼ਿੰਗ ਆਰਡਰ ਹੱਦ ਤੇ ਗੇਟ ਦੇ ਬਾਹਰ ਜਿਹੜੇ ਸੀ ਚਪਕਾਉਣ ਦੇ ਲਈ ਕੋਠੀ ਤੋਂ ਇਲਾਵਾ ਹੋਰ ਕੀ ਹੋਈਆਂ ਨਹੀਂ ਸਾਡੇ ਕੋਲ ਜਿਹੜੇ ਨੋਟਸ ਆਇਆਗਾ ਜਾਂ ਜੋ ਸਾਨੂੰ ਫ੍ਰੀਜ਼ਿੰਗ ਆਰਡਰ ਪ੍ਰਾਪਤ ਹੋਇਆ ਉਹਦੇ ਵਿੱਚ ਇੱਕੋ ਥਾਰ ਗੱਡੀ ਜਿਹੜੀ ਹੈਗੀ ਫ੍ਰੀਜ਼ ਕੋਠੀ ਤੋਂ ਇਲਾਵਾ ਹੋਰ ਵੀ ਕੋਈ ਜ਼ਮੀਨ ਜਾਇਦਾਦ ਹੋਰ ਮੈਂ ਦੱਸੇ ਜੀ ਪਹਿਲਾਂ ਵੀ ਇੱਕ ਕੋਠੀ ਸੀ ਇੱਕ ਜਿਹੜਾ ਹੈਗਾ ਪਲਾਟ ਇੱਕ ਮੋਟਰਸਾਈਕਲ ਹੈ ਇੱਕ ਥਾਰ ਗੱਡੀ ਹੈ ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਹੈ ਘੜੀ ਜਿਹਦੇ ਸਾਨੂੰ ਫ੍ਰੀਜ਼ਿੰਗ ਆਰਡਰ ਸਰ ਸਰ ਗੱਲ ਕਰੀਏ ਅੱਜ ਤੱਕ ਪ੍ਰਕਿਰਿਆ ਕੀ ਹੈ ਸੇਲ ਪਰਚੇਜ ਕਰ ਸਕਦੇ ਜਾਂ ਨਹੀਂ ਜਾਂ ਇਥੇ ਰਹਿائش ਰਹੇਗੀ ਨਹੀਂ ਇਸ ਮਕਾਨ ਨੂੰ ਅੱਗੇ ਸੇਲ ਪਰਚੇਜ ਨਹੀਂ ਕਰ ਸਕਦੇ ਕਿ ਬਾਕੀ ਜੋ ਮਾਨਜੋ ਦੇ ਦੌਰ ਜਿਸ ਤਰ੍ਹਾਂ ਦਾ ਕੋਈ ਹੁਕਮ ਕਰੇਗੀ ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਜਿਹੜੀ ਹੈਗੀ ਜੋ ਕਰਦੇ ਜੋਗੇ ਅੱਗੇ ਅਸੀਂ ਉਹ ਕਰਾਂਗੇ ਤੇ ਸੀਜ਼ ਕੀਤੀ ਗਈ ਹੈ ਕਿ ਇਹ ਪੂਰਾ ਮਾਮਲਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਹੈਗੀ ਅਮਨਜੀਤ कौर ਦੇ ਜੋ ਪ੍ਰਾਪਰਟੀ ਨਾਮ ਤੇ ਸੀਗੀ ਉਹਦੇ ਅਸੀਂ ਜਿਹੜਾ ਹੈਗਾ ਇੱਕ ਰਿਪੋਰਟ ਤਿਆਰ ਕਰਤੀ ਜਿਹੜੀ ਸੀ ਕੰਪੀਟੈਂਟ ਅਥਾਰਟੀ ਨੂੰ ਭੇਜੀ ਗਈ ਮਾਂਜੂਕ ਜਿਹੜੀ ਕੰਪੀਟੈਂਟ ਅਥਾਰਟੀ ਹੈ ਉਹਨਾਂ ਵੱਲੋਂ ਜਿਹੜੀ ਸੀ ਇਹਨਾਂ ਦੇ ਸਾਰੇ ਇਫੈਕਟ ਵੈਰੀਫਾਈ ਕੀਤੇ ਗਏ ਐ ਇਫੈਕਟ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰਾਪਰਟੀ ਉਹਦੇ ਨਾਮ ਤੇ ਭੇਜੀ ਗਈ ਸੀ ਉਹਨੂੰ ਫ੍ਰੀਜ਼ਿੰਗ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਇਆ ਜਿਹਦੇ ਵਿੱਚ ਇੱਕ ਬਰਾਟ ਗਰੀਨ ਕਲੋਨੀ ਦੇ ਵਿੱਚ ਇੱਕ ਕੋਠੀ ਹੈਗੀ ਐ ਇੱਕ ਰਿੰਗ ਰੋਡ ਦੇ ਉੱਪਰ ਪਲਾਟ ਹੈ ਇੱਕ ਥਾਰ ਗੱਡੀ ਇੱਕ ਬੁਲਟ ਮੋਟਰਸਾਈਕਲ ਔਰ ਤਿੰਨ ਮੋਬਾਈਲ ਐਂਡ ਇੱਕ ਜਿਹੜੀ ਹੈਗੀ ਕੜੀ ਇਹਨੂੰ ਸਾਡੇ ਫ੍ਰੀਜ਼ਿੰਗ ਦੇ ਆਰਡਰ ਮਿਲੇਗੇ ਅਸੀਂ ਉਹ ਕਲੋਨੀ ਪ੍ਰਕਿਰਿਆ ਨੂੰ ਬਣਾਉਂਦੇ ਹਾਂ ਜਿਹੜੇ ਸੀ ਫ੍ਰੀਜ਼ਿੰਗ ਆਰਡਰ ਆ ਅੱਜ ਦੇ ਗੇਟ ਦੇ ਬਾਹਰ ਜਿਹੜੇ ਸੀ ਚੰਪਾਉਣ ਦੇ ਲਈ ਕੋਠੀ ਤੋਂ ਇਲਾਵਾ ਹੋਰ ਕੀ ਹੋਈਆਂ ਨਹੀਂ ਸਾਡੇ ਕੋਲ ਜਿਹੜੇ ਨੋਟਾਸ ਆਇਆਗਾ ਜਾਂ ਜੋ ਸਾਨੂੰ ਫ੍ਰੀਜ਼ਿੰਗ ਆਰਡਰ ਪ੍ਰਾਪਤ ਹੋਇਆ ਉਹਦੇ ਵਿੱਚ ਇੱਕੋ ਥਾਰ ਗੱਡੀ ਜਿਹੜੀ ਹੈ ਫ੍ਰੀਜ਼ ਕੀਤੀ ਕੋਠੀ ਤੋਂ ਇਲਾਵਾ ਹੋਰ ਵੀ ਕੋਈ ਜ਼ਮੀਨ ਜਾਇਦਾਦ ਹੋਰ ਮੈਂ ਦੱਸਿਆ ਜੀ ਪਹਿਲਾਂ ਵੀ ਇੱਕ ਕੋਠੀ ਸੀ ਇੱਕ ਜਿਹੜਾ ਹੈਗਾ ਪਲਾਟ ਇੱਕ ਮੋਟਰਸਾਈਕਲ ਹੈ ਇੱਕ ਥਾਰ ਗੱਡੀ ਹੈ ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਹੈ ਕਿ ਘੜੀ ਜੀ ਤੁਸੀਂ ਸਾਨੂੰ ਫ੍ਰੀਜ਼ਿੰਗ ਡਾਕਟਰ ਸਰ ਸਰ ਗੱਲ ਕਰੀਏ ਅੱਜ ਦੀ ਬਾਦ ਪਰ ਕੀ ਆ ਕੀ ਹੈ ਸੇਲ ਪਰਚੇਸ ਕਰ ਸਕਦੇ ਆ ਜਾਂ ਨਹੀਂ ਜਾਂ ਇਥੇ ਰਹਿائش ਰਹੇਗੀ ਨਹੀਂ ਇਸ ਮਕਾਨ ਨੂੰ ਅੱਗੇ ਸੇਲ ਪਰਚੇਸ ਨਹੀਂ ਕਰ ਸਕਦੇ ਕਿ ਬਾਕੀ ਜੋ ਮਾਨਜੋ ਕਦਾਲ ਜਿਸ ਤਰ੍ਹਾਂ ਦਾ ਕੋਈ ਹੁਕਮ ਕਰੇਗੀ ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਜਿਹੜੀ ਹੈਗੀ ਜੋ ਕਰਦੇ ਹੋਗੇ ਅੱਗੇ ਅਸੀਂ ਉਹ ਕਰਾਂਗੇ ਤੇ ਤੇ